ਪਹਿਲਾਂ ਜਦੋਂ ਦੀ ਮੇਰੀ ਭੈਣ ਵਿਆਹੀ ਆ, ਉਦੋਂ ਦੀ ਦੁਖੀ ਹੈ, ਇੱਕ ਦਿਨ ਵੀ ਸੁੱਖ ਦਾ ਸਾਹ ਨਹੀਂ ਆਇਆਗਾ। ਇਹਨਾਂ ਨੇ ਕੁੱਟ ਕੇ ਭੇਜਿਆ, ਕਦੇ ਇਹ ਨਹੀਂ ਸੀ ਵੀ ਰਜ਼ਾਮੰਦੀ ਨਾਲ ਘਰੇ ਆਈ ਹੈ। ਮੇਰੀ ਭੈਣ ਨੇ ਇਹੀ ਗੱਲ ਕਹੀ ਸੀ, ਕਹਿੰਦੀ ਮੈਂ ਨਹੀਂ ਜਾਣਾ, ਮੈਨੂੰ ਮਾਰ ਦੇਣਗੇ, ਮੈਂ ਨਹੀਂ ਜਾਣਾਗਾ। ਮੈਨੂੰ ਤਾਂ ਇਨਸਾਫ ਚਾਹੀਦਾ, ਜਿਵੇਂ ਮੇਰੀ ਭੈਣ ਮਾਰੀ ਹੈ, ਮੈਂ ਤਾਂ ਇਹਨਾਂ ਨੂੰ ਵੀ ਸਾਰੇ ਪਰਿਵਾਰ ਨੂੰ ਖਿਲਾਰਨਾ ਵਾ, ਇਹਨਾਂ ਦਾ ਵੀ ਜੀ ਮਾਰਨਾ ਹੈ।
ਮਾਮਲਾ ਹੈ ਮੋਗਾ ਦੇ ਨਾਲ ਲੱਗਦੇ ਪਿੰਡ ਸੱਦਾ ਸਿੰਘ ਵਾਲਾ ਦਾ, ਜਿੱਥੇ ਕਿ ਇੱਕ ਵਿਆਹੁਤਾ ਲੜਕੀ ਨੂੰ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਕੁੱਟਮਾਰ ਕਰਕੇ ਜ਼ਹਿਰੀਲੀ ਵਸਤੂ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੀ ਹਾਂ, ਇਹ ਕਹਿਣਾ ਹੈ ਮ੍ਰਿਤਕ ਲੜਕੀ ਦੇ ਪੇਕੇ ਪਰਿਵਾਰ ਦਾ, ਕਿਉਂਕਿ ਉਹਨਾਂ ਦਾ ਦੋਸ਼ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਪਹਿਲਾਂ ਤਾਂ ਲੜਕੀ ਦੀ ਕੁੱਟਮਾਰ ਕੀਤੀ ਗਈ ਅਤੇ ਬਾਅਦ ਵਿੱਚ ਉਸ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੋਰ ਕੀ ਕੁਝ ਕਿਹਾ ਹੈ ਲੜਕੀ ਦੇ ਪੇਕੇ ਪਰਿਵਾਰ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
8 ਸਾਲ ਹੋ ਗਏ ਜੀ, 8 ਸਾਲ ਹੋ ਗਏ ਸੀ ਵਿਆਹੀ ਨੂੰ, 8 ਸਾਲ। ਬਹੁਤ ਦੁਖੀ ਸੀ, ਬਹੁਤ ਜ਼ਿਆਦਾ। ਕਹਿਣਾ ਬਲੈਰੋ ਗੱਡੀ ਲੈ ਕੇ ਆ, ਮੇਰੇ ਗਲ ਨੂੰ ਚੈਨੀ ਲੈ ਕੇ ਆ, ਖੜੇ ਪੈਰ ਪੁੱਤ ਨੂੰ ਆਂਦੀ ਮੈਂ ਫੇਰ ਘੱਲੂੰ, ਪਹਿਲਾਂ ਮੇਰਾ ਪ੍ਰਬੰਧ ਕਰ। ਖੜੇ ਪੈਰ ਗਰੀਬੀ ਤੌਰ ਤੇ, ਉਹ ਵੀ 1.5 ਤੋਲੇ ਦੀ ਆ ਕਿ ਚੂੜੀ ਪਾਈ ਜੀ ਆ, ਔਖੇ ਹੋ ਕੇ ਚੂੜੀ ਪਾਈ ਵੀ ਫਿਰ ਨਹੀਂ ਘਰੇ ਧੀ ਵਾਹ ਜੇ 7 ਸਾਲਾਂ ਦਾ ਬੱਚਾ। ਅਸੀਂ ਕਿਹਾ ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ ਜਾਵੜਾ। ਜਾਂਦੀ ਨਹੀਂ ਸੀ, ਰੋਂਦੀ ਸੀ, ਨਹੀਂ ਮੰਮੀ ਮੈਨੂੰ ਮਾਰ ਦੇਣਗੇ, ਮਾਰ ਦੇਣਗੇ ਮੰਮੀ ਮੈਨੂੰ, ਮੰਮੀ ਮੈਨੂੰ ਮਾਰ ਦੇਣਗੇ। ਪਿਓ ਆਂਦਾ ਚੱਲ ਕੋਈ ਨਹੀਂ ਮਨਪ੍ਰੀਤ, ਤੂੰ ਜਾਵੜਾ, ਕੁਛ ਨਹੀਂ ਹੁੰਦਾ ਮਨਪ੍ਰੀਤ, ਬੇਇੱਜ਼ਤੀ ਨਾ ਸਾਡੀ ਕਰ, ਤੂੰ ਕੋਈ ਨਹੀਂ ਪੁੱਤ ਜਾਵੜਾ, ਤੇਰਾ ਬੱਚਾ ਹੋਇਆ ਲੈ। ਹਾਂ, ਤੰਗ ਬਹੁਤ ਕੀਤਾ, ਆਟੇ ਕੋਟੇ ਤਾਂ ਹੀ ਸਾਰਾ ਕੁਛ ਦਿੰਦੇ ਰਹੇ ਅਸੀਂ। ਮਹੀਨਾ ਹੀ ਹੋਇਆ ਅਸੀਂ ਗਈ ਨੂੰ, ਮਹੀਨੇ ਦੇ ਵਿੱਚ ਹੀ 19 ਸਾਲਾਂ ਤੇ ਵਿਆਹਤੀ ਸੀ, 24 ਸਾਲ ਦੀ ਉਮਰ ਸੀ ਹੁਣ ਗੁੱਡੀ ਦੀ।
ਕਿਸ ਤਰ੍ਹਾਂ ਮਾਰਿਆ, ਕਿਸ ਤਰ੍ਹਾਂ ਬੀਬੀ? ਨਿਸ਼ਾਨ ਵੀ ਕਾਫੀ ਦੇਖਣ ਨੂੰ।
ਗਲ ਘੁੱਟ ਕੇ ਮਾਰਿਆ, ਗਲ ਘੁੱਟ ਕੇ। ਮੇਰੀ ਧੀ ਮਰਦੀ ਨਹੀਂ ਸੀ, ਗਲ ਨਹੀਂ ਉਹਦਾ ਕਦੇ ਬਲੱਡ ਵੀ ਨਹੀਂ ਘਟਿਆ ਨਾ ਵਧਿਆ ਸੀ ਜੀ, ਆ ਕਦੇ ਘਟਿਆ ਨਾ ਵਧਿਆ ਸੀਗਾ, ਗਲ ਘੁੱਟ ਕੇ ਮਾਰਿਆ ਮੇਰੀ ਧੀ ਨੂੰ।
ਸੋ ਦੱਸਦੇ ਕਿ ਲੜਕੀ ਦੇ ਪੇਕੇ ਪਰਿਵਾਰ ਨੇ ਕਿਹਾ ਹੈ ਕਿ ਹੁਣ ਤੋਂ 8 ਸਾਲ ਪਹਿਲਾਂ ਲੜਕੀ ਦਾ ਵਿਆਹ ਜਿਹੜਾ ਜਗਸੀਰ ਸਿੰਘ ਨਾਮ ਦੇ ਵਿਅਕਤੀ ਦੇ ਨਾਲ ਹੋਇਆ ਸੀ। ਪਿੰਡ ਸੱਦਾ ਸਿੰਘ ਵਾਲਾ ਦੇ ਵਿੱਚ ਲੜਕੀ ਇਹਨਾਂ ਦੀ ਵਿਆਹੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਉਸਦਾ ਸਹੁਰਾ ਪਰਿਵਾਰ ਉਸ ਨੂੰ ਤੰਗ ਪਰੇਸ਼ਾਨ ਕਰਦਾ, ਕਦੇ ਦਹੇਜ ਦੀ ਮੰਗ ਕਰਦਾ ਤੇ ਕਦੇ ਪੈਸਿਆਂ ਦੀ ਮੰਗ ਕਰਦਾ ਅਤੇ ਇਸ ਗੱਲ ਨੂੰ ਲੈ ਕੇ ਕਈ ਵਾਰ ਦੋਹਾਂ ਧਿਰਾਂ ਦੇ ਵਿੱਚ ਲੜਾਈ ਝਗੜਾ ਵੀ ਹੋਇਆ, ਪਰ ਫਿਰ ਵੀ ਮ੍ਰਿਤਕ ਲੜਕੀ ਦੇ ਪਰਿਵਾਰ ਵਾਲੇ ਲੜਕੀ ਨੂੰ ਸਮਝਾ ਕੇ ਲੜਕੇ ਦੇ ਨਾਲ ਤੋਰ ਦਿੰਦੇ ਸਨ, ਪਰ ਪਤਾ ਨਹੀਂ ਸੀ ਕਿ ਅੰਤ ਕੀ ਹੋਵੇਗਾ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਮ੍ਰਿਤਕ ਲੜਕੀ ਹੈ ਉਸਦੇ ਨਿੱਕੇ ਨਿੱਕੇ ਬੱਚੇ ਦੱਸੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਲੜਕੀ ਦਾ ਪੇਕਾ ਪਰਿਵਾਰ ਲੜਕੀ ਨੂੰ ਸਮਝਾ ਕੇ ਉਸਦੇ ਸਹੁਰੇ ਤੋਰਦਾ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਤੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਹੁਣ ਉੱਥੇ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਾਡੇ ਕੋਲ ਸਾਧੂ ਸਿੰਘ ਵਾਸੀ ਹੈਗੇ ਡਗਰੂ, ਇਹਨਾਂ ਨੇ ਇਤਲਾਹ ਦਿੱਤੀ ਆ ਵੀ ਉਹਦੀ ਲੜਕੀ ਮਨਪ੍ਰੀਤ ਕੌਰ ਪਿੰਡ ਸੱਦਾ ਸਿੰਘ ਵਾਲੇ ਵਿਆਹੀ ਸੀਗੀ। ਕਰੀਬ 8 ਸਾਲ ਹੋ ਗਏ ਸੀ ਉਹਦੇ ਵਿਆਹ ਨੂੰ। ਵਿਆਹ ਤੋਂ ਬਾਅਦ ਇਹਨਾਂ ਦਾ ਆਪਸ ਵੀ ਪਤੀ ਪਤਨੀ ਦਾ ਪਰਿਵਾਰ ਦਾ ਸਾਰੇ ਦਾ ਆਪਸ ਵਿੱਚ ਝਗੜਾ ਰਹਿੰਦਾ ਸੀਗਾ।
ਜਿਸ ਕਰਕੇ ਇਹਨਾਂ ਨੇ ਕੱਲ੍ਹ ਰਾਤ ਆਪਣੇ ਇਹਦੇ ਲੜਕੀ ਦੇ ਪਤੀ ਅਤੇ ਉਸ ਦੀ ਮਾਤਾ ਤੇ ਉਹਦੀ ਨਣਦ ਨੇ ਕੁੱਟਮਾਰ ਕਰਕੇ ਜਾਂ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨੂੰ ਮਾਰ ਦਿੱਤਾ ਹੈ, ਜਿਸ ਤੇ ਅਸੀਂ ਮੁਕੱਦਮਾ 302 IPC ਤਹਿਤ ਦਰਜ ਕਰਕੇ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਸਰ, ਅਜੇ ਤੱਕ ਕੋਈ ਜਿਹੜਾ ਦੋਸ਼ੀ ਹੈ ਕਾਬੂ ਹੈ ਸਰ?
ਨਹੀਂ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਕਾਰਨ ਕੀ ਹੈ, ਘਰੇਲੂ ਕਲੇਸ਼ ਹੀ ਇਹਨਾਂ ਦਾ?
ਹਾਂਜੀ, ਇਹਨਾਂ ਦਾ ਆਪਸੀ ਕਾਫੀ ਸਮੇਂ ਤੋਂ ਘਰੇਲੂ ਕਲੇਸ਼ ਚੱਲਦਾ ਸੀਗਾ। ਕਈ ਵਾਰ ਇਹਨੇ ਪੰਚਾਇਤੀ ਤੌਰ ਤੇ ਰਾਜੀਨਾਮਾ ਵੀ ਹੋਇਆ ਹੈਗਾ।
ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿੱਥੇ ਕਿ ਇੱਕ ਸਹੁਰੇ ਪਰਿਵਾਰ ਦੇ ਵੱਲੋਂ ਇੱਕ ਵਿਆਹੁਤਾ ਲੜਕੀ ਨੂੰ ਜਾਨ ਤੋਂ ਮਾਰ ਦਿੱਤਾ ਗਿਆ, ਬਲਕਿ ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਦੇਖਣ ਨੂੰ ਮਿਲੇ ਨੇ ਜਿੱਥੇ ਕਿ ਦਾਜ ਦਹੇਜ ਦੇ ਲਈ ਜਾਂ ਫਿਰ ਨਿੱਕੀਆਂ ਨਿੱਕੀਆਂ ਗੱਲਾਂ ਦੇ ਕਰਕੇ ਲੋਕ ਦੂਸਰੇ ਦੀ ਜਾਨ ਨੂੰ ਇੱਕ ਮਿੰਟ ਦੇ ਵਿੱਚ ਲੈ ਲੈਂਦੇ ਨੇ ਅਤੇ ਇੱਕ ਪਰਿਵਾਰ ਦਾ ਜਿਹੜਾ ਘਰ ਉਜੜ ਜਾਂਦਾ ਆ। ਇੱਥੇ ਹੁਣ ਲੜਕੀ ਦੀ ਮਾਤਾ ਨੇ ਰੋਂਦੇ ਹੋਏ ਇਨਸਾਫ ਦੀ ਮੰਗ ਕੀਤੀ ਹੈ। ਦੇਖਣਾ ਤਾਂ ਇਹ ਹੋਵੇਗਾ ਕਿ ਕਦੋਂ ਤੱਕ ਹੁਣ ਇਹਨਾਂ ਨੂੰ ਜਿਹੜੇ ਲੜਕੀ ਦੇ ਸਹੁਰੇ ਪਰਿਵਾਰ ਵਾਲੇ ਨੇ ਉਹਨਾਂ ਨੂੰ ਸਜ਼ਾ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਪਹਿਲਾਂ ਜਦੋਂ ਦੀ ਮੇਰੀ ਭੈਣ ਵਿਆਹੀ ਆ ਉਦੋਂ ਦੀ ਦੁਖੀ ਹੈ, ਇੱਕ ਦਿਨ ਵੀ ਸੁੱਖ ਦਾ ਸਾਹ ਨਹੀਂ ਆਇਆਗਾ। ਸਾਡੇ ਕੋਲ ਆਉਂਦੀ ਸੀ, ਇਹਨਾਂ ਨੇ ਕੁੱਟ ਕੇ ਭੇਜਿਆ, ਕਦੇ ਇਹ ਨਹੀਂ ਸੀ ਵੀ ਰਜ਼ਾਮੰਦੀ ਨਾਲ ਘਰੇ ਆਈ ਹੈ, ਠੀਕ ਆ। ਉਸ ਤੋਂ ਬਾਅਦ ਜਿਹੜਾ ਸਰਪੰਚ ਆ, ਇਹ ਇਹਨਾਂ ਦੇ ਜਿਹੜਾ ਪਿੰਡ ਦਾ ਸਰਪੰਚ ਆ, ਇਹਨੇ ਇੰਨੀ ਸਪੋਰਟ ਕੀਤੀ, ਇਹਨੇ ਮੇਰੀ ਭੈਣ ਦੀ ਇੱਕ ਵਾਰ ਵੀ ਸਪੋਰਟ ਨਹੀਂ ਕੀਤੀ ਗਈ ਵੀ ਹਾਂ ਇਹਨੇ ਇਹੀ ਗੱਲ ਕਹੀ ਆ ਤੁਹਾਡੀ ਕੁੜੀ 'ਚ ਗਲਤੀ ਆ। ਚੱਲ ਅਸੀਂ ਮੰਨ ਲੈਂਦੇ ਸਾਡੀ ਕੁੜੀ 'ਚ ਗਲਤੀ ਆ, ਠੀਕ ਆ, ਪਰ ਅਸੀਂ ਫੇਰ ਵੀ ਕੁੜੀ ਆਪਦੀ ਤੋਰ ਦਿੰਦੇ ਸੀਗੇ ਉੱਥੇ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਭੈਣ ਕਹਿੰਦੀ ਸੀ ਮੈਂ ਨਹੀਂ, ਹੁਣ ਮੇਰੀ ਭੈਣ ਆਈ ਹੋਈ ਸੀ, ਮੇਰੀ ਭੈਣ ਨੇ ਇਹੀ ਗੱਲ ਕਹੀ ਸੀ, ਕਹਿੰਦੀ ਮੈਂ ਨਹੀਂ ਜਾਣਾ, ਮੈਨੂੰ ਮਾਰ ਦੇਣਗੇ, ਮੈਂ ਨਹੀਂ ਜਾਣਾਗਾ। ਇਹਨੇ ਸਰਪੰਚ ਉਹਨਾਂ ਨੇ ਇਹੀ ਗੱਲ ਕਹੀ ਹੈ, ਇੱਕ ਵਾਰ ਤੋਰ ਦਿਓ, ਕੋਈ ਨਾ ਅਸੀਂ ਨਾਲ ਹੈਗੇ। ਇਹਨਾਂ ਨੇ ਲਿਖ ਲਿਖਾਈ ਕੀਤੀ ਹੈ, ਇਹਨਾਂ ਨੇ ਆਪਦੀ ਲਿਖ ਲਿਖਾਈ ਕਰਵਾ ਲਈ ਆ ਵੀ ਜੇ ਸਾਨੂੰ ਮਾਰਤਾ, ਅਸੀਂ ਨਹੀਂ ਇਹ ਵਾਲੀ ਲਿਖ ਲਿਖਾਈ ਕਰਵਾਈ ਵੀ ਜੇ ਸਾਡੀ ਧੀ ਨੂੰ ਮਾਰਤਾ ਫਿਰ ਅਸੀਂ ਕੀ ਕਰਾਂਗੇ। ਤੇ ਉਸ ਤੋਂ ਬਾਅਦ ਵਧੀਆ ਰਹੀ ਆ, ਮੈਂ ਜਾਂਦੀ ਰਹੀ ਆ, ਵਧੀਆ ਰਹੀ ਆ, ਪਰ 3 ਦਿਨ ਹੋ ਗਏ ਮੈਂ ਆਪਣੀ ਭੈਣ ਕੋਲ ਜਾ ਕੇ ਆਈ, ਮੇਰੀ ਭੈਣ ਵਧੀਆ ਸੀਗੀ, ਮਹੀਨਾ ਹੋ ਗਿਆ ਸੀ ਗਈ ਨੂੰ, ਵਧੀਆ ਸੀਗੀ।
ਮਹੀਨਾ ਹੋ ਗਿਆ ਸੀ ਗਈ ਨੂੰ, ਮਹੀਨਾ ਹੋ ਗਿਆ ਸੀ ਗਈ ਨੂੰ।
ਤੇ ਅੱਜ ਸਵੇਰ 6 ਵਜੇ ਫੋਨ ਆਇਆ, ਜਦੋਂ ਇਹਨਾਂ ਨੇ ਖੁਦ ਨਹੀਂ ਗੱਲ ਕੀਤੀ, ਸਰਪੰਚ ਨੇ ਫੋਨ ਲਾ ਕੇ ਇਹ ਗੱਲ ਕਹੀ ਕਿ ਤੁਹਾਡੀ ਕੁੜੀ ਨੂੰ ਪਤਾ ਨਹੀਂ ਕੀ ਹੋ ਗਿਆ।
ਕੋਈ ਨਿਸ਼ਾਨ ਵਗੈਰਾ ਵੀ ਹੈਗੇ?
6:30 ਵਜੇ ਫੋਨ ਆ।
ਨਿਸ਼ਾਨ ਵਗੈਰਾ ਸਭ ਕੁਝ ਹੈਗਾ ਵਾ, ਇਹਨਾਂ ਨੇ ਗਲ ਘੁੱਟ ਕੇ ਮਾਰਿਆ, ਇਹ ਮੈਂ ਗਰੰਟੀ ਨਾਲ ਕਹਿੰਦੀ ਆ। ਮੇਰੀ ਭੈਣ ਦਾ ਕਦੇ ਬਲੱਡ ਵੀ ਨਹੀਂ ਘਟਿਆ ਸੀਗਾ, ਹੈਲਥ ਅਟੈਕ ਹੋਣ ਦੀ ਤਾਂ ਦੂਰ ਦੀ ਗੱਲ ਆ।
ਲੱਗਦਾ ਕੁੱਟਮਾਰ ਵੀ ਹੋਈ ਹੈ ਜਿਸ ਤਰ੍ਹਾਂ ਜ਼ਖਮ ਨੇ ਸਰੀਰ।
ਕੁੱਟਮਾਰ ਹੋਈ ਆ, ਸਭ ਕੁਝ ਹੋਇਆ, ਕੁੱਟਮਾਰ ਵੀ ਹੋਈ ਆ, ਗਲ ਘੁੱਟ ਕੇ ਇਹਨਾਂ ਨੇ ਮਾਰਿਆ ਵਾ, ਨਿਸ਼ਾਨ ਵੀ ਹੈਗੇ ਆ।
ਉਹ ਬੱਚੇ ਵੀ।
ਹਾਂਜੀ, ਮੈਨੂੰ ਤਾਂ ਇਨਸਾਫ ਚਾਹੀਦਾ, ਜਿਵੇਂ ਮੇਰੀ ਭੈਣ ਮਾਰੀ ਆ, ਮੈਂ ਤਾਂ ਇਹਨਾਂ ਦਾ ਵੀ, ਇਹਨਾਂ ਨੂੰ ਵੀ ਸਾਰੇ ਪਰਿਵਾਰ ਨੂੰ ਖਿਲਾਰਨਾ ਵਾ, ਇਹਨਾਂ ਦਾ ਵੀ ਜੀ ਮਾਰਨਾ ਇੱਕ ਨਾ ਇੱਕ।
ਕੀ ਮੰਗ ਕਰਦੇ ਆ?
ਜਿਵੇਂ ਮੇਰੀ ਭੈਣ ਮਰੀ ਆ ਨਾ, ਤੇ ਮੈਂ ਵੀ ਇਹਦੀਆਂ ਭੈਣਾਂ ਹੀ ਮਾਰਨੀਆਂ ਵਾ। ਮੈਨੂੰ ਤਾਂ ਇਹ ਇਨਸਾਫ ਚਾਹੀਦਾ।
ਕਿੰਨੇ ਬੱਚੇ ਸੀ ਭੈਣ?
2 ਬੱਚੇ ਸੀਗੇ,
ਕਿੰਨੀ ਉਮਰ ਸੀ ਉਹਨਾਂ ਦੀ?
ਇੱਕ 7 ਸਾਲ ਦਾ ਬੱਚਾ, ਇੱਕ 6 ਸਾਲ ਦਾ।
ਥਾਣੇ ਦੇ ਵਿੱਚ ਖੜੇ ਹੋ ਤੁਸੀਂ, ਥਾਣੇ ਦੇ ਅੱਗੇ ਧਰਨਾ ਲਗਾਇਆ, ਕੀ ਮੰਗ ਕੀ ਕਰਦੇ ਹੋ ਦਾ?
ਮੈਨੂੰ ਤਾਂ ਇਹ ਇਨਸਾਫ ਚਾਹੀਦਾ ਬਸ, ਜਿਵੇਂ ਮੇਰੀ ਭੈਣ ਮਾਰੀ ਇਹਨਾਂ ਨੇ, ਮੈਨੂੰ ਵੀ ਇਹਨਾਂ ਦੀਆਂ ਕੁੜੀਆਂ ਹੀ ਮਾਰਨੀਆਂ ਚਾਹੀਦੀਆਂ। ਮੈਨੂੰ ਪਤਾ, ਮੈਨੂੰ ਦੁੱਖ ਆ ਮੇਰੀ ਭੈਣ ਮਰੀ ਆ, ਮੈਂ ਬਿਆਨ ਨਹੀਂ ਕਰ ਸਕਦੀ ਦੁੱਖ, ਮੈਨੂੰ ਕਿੰਨਾ ਦੁੱਖ ਆ।